ਭੁੱਖ ਹੈ, ਉਹ ਖਤਮ ਹੋਣੀ ਹੈ। ਸੰਤੋਖ ਦੇ ਨਾਲ ਹੀ ਇਸ ਜੀਵ ਦੀ ਭੁੱਖ ਨੇ ਖਤਮ ਹੋਣਾ ਹੈ। ਜਿਵੇਂ ਕਿ ਜਦੋਂ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਕਰਾਈ, ਸੱਚੇ ਪਾਤਸ਼ਾਹ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਕਰਾ ਰਹੇ ਨੇ। ਜਦੋਂ ਸਰੋਵਰ ਦੀ ਖੁਦਾਈ ਹੋ ਗਈ, ਅਜੇ ਥੱਲਿਓਂ ਕੱਚਾ ਹੀ ਸੀ, ਤੇ ਭਾਗਾਂ ਵਾਲਿਓ, ਇੰਨਾ ਜ਼ੋਰ ਦਾ ਮੀਂਹ ਪਿਆ, ਇੰਨਾ ਜ਼ੋਰ ਦਾ ਮੀਂਹ ਪਿਆ ਕਿ ਇਹ ਜਿਹੜਾ ਸਰੋਵਰ ਸੀ, ਨੱਕੋ ਨੱਕ ਜਿਹੜਾ ਸੀ ਪਾਣੀ ਨਾਲ ਭਰ ਗਿਆ। ਅੰਮ੍ਰਿਤਸਰ ਸਰੋਵਰ ਦੀ ਗੱਲ। ਜਦੋਂ ਪਾਣੀ ਨਾਲ ਭਰਿਆ ਤੇ ਜਿਹੜੇ ਗੁਰਸਿੱਖ ਪਿਆਰੇ ਨੇ, ਉਹ ਕਹਿੰਦੇ ਨੇ, ਸੱਚੇ ਸਤਿਗੁਰਾ, ਸਾਡਾ ਜੀ ਕਰਦਾ ਸਰੋਵਰ ਵਿੱਚ ਇਸ਼ਨਾਨ ਕਰੀਏ। ਅਸੀਂ ਅੰਮ੍ਰਿਤ ਵੇਲੇ ਦਾ ਜਿਹੜਾ ਇਸ਼ਨਾਨ ਹੈ, ਉਹ ਸੁਬਹ ਉੱਠ ਕੇ ਅਸੀਂ ਸਰੋਵਰ ਦੇ ਵਿੱਚ ਹੀ ਕਰਨਾ ਹੈ। ਅਸੀਂ ਸਵੇਰ ਦਾ ਜਿਹੜਾ ਇਸ਼ਨਾਨ ਹੈ ਨਾ, ਉਹ ਸਰੋਵਰ ਦੇ ਵਿੱਚ ਹੀ ਅਸੀਂ ਇਸ਼ਨਾਨ ਕਰਨਾ ਹੈ। ਸੱਚੇ ਪਾਤਸ਼ਾਹ ਤਾਂ ਜਾਣੀ ਜਾਣ ਦਾਤਾਰ ਪਾਤਸ਼ਾਹ ਕਹਿੰਦੇ, ਕੋਈ ਨਹੀਂ, ਜੇ ਤੁਸੀਂ ਸਵੇਰੇ ਸਰੋਵਰ ਦਾ ਇਸ਼ਨਾਨ ਕਰਨਾ ਤਾਂ ਕਰ ਲੈਣਾ। ਸੱਚੇ ਪਾਤਸ਼ਾਹ ਨੇ ਖੈਰ ਇਜਾਜ਼ਤ ਦੇ ਦਿੱਤੀ। ਜਿਸ ਵੇਲੇ ਗੁਰਸਿੱਖ ਪਿਆਰੇ ਸਵੇਰੇ ਇਸ਼ਨਾਨ ਕਰਨ ਵਾਸਤੇ ਆਏ ਤਾਂ ਸਰੋਵਰ ਦੇ ਵਿੱਚ ਪਾਣੀ ਨਹੀਂ ਸੀ, ਸਰੋਵਰ ਤੇ ਖਾਲੀ ਸੀ। ਰਾਤ ਨੱਕੋ ਨੱਕ ਭਰ ਗਿਆ ਮੀਂਹ ਦੇ ਪਾਣੀ ਨਾਲ, ਪਰ ਸਵੇਰ ਤੱਕ ਸਰੋਵਰ ਖਾਲੀ ਹੋ ਗਿਆ ਤੇ ਗੁਰਸਿੱਖ ਪਿਆਰਿਆਂ ਨੂੰ ਮਾਯੂਸ ਮੁੜਨਾ ਪਿਆ, ਸਰੋਵਰ ਦਾ ਇਸ਼ਨਾਨ ਪ੍ਰਾਪਤ ਨਾ ਹੋਇਆ। ਦੂਸਰੇ ਦਿਨ ਦਰਬਾਰ ਸਜਿਆ। ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ ਕਿ ਦਾਤਿਆ, ਅਸੀਂ ਤਾਂ ਇਸ਼ਨਾਨ ਕਰਨ ਵਾਸਤੇ ਗਏ ਸੀ, ਪਰ ਸਰੋਵਰ ਦੇ ਵਿੱਚ ਜਲ ਨਹੀਂ ਸੀ। ਇਹ ਕੀ ਖੇਡ ਵਰਤੀ ਹੈ, ਸਾਨੂੰ ਇਸ ਦੇ ਬਾਰੇ ਦੱਸੋ। ਤੇ ਸੱਚੇ ਪਾਤਸ਼ਾਹ ਨੇ ਵੀ ਇਹੀ ਦੱਸਿਆ ਕਿ ਇਹ ਜਿਹੜਾ ਸਰੋਵਰ ਹੈ ਨਾ, ਇਸ ਨੂੰ ਅਜੇ ਸੰਤੋਖ ਨਹੀਂ ਆਇਆ, ਇਹ ਹਜੇ ਰੱਜਿਆ ਨਹੀਂ, ਇਸ ਨੂੰ ਅਜੇ ਪਾਣੀ ਦੀ ਭੁੱਖ ਹੈ। ਜਦੋਂ ਤੱਕ ਇਸ ਨੂੰ ਸੰਤੋਖ ਨਹੀਂ ਆਉਂਦਾ, ਇਸ ਦੇ ਅੰਦਰ ਪਾਣੀ ਨਹੀਂ ਟਿਕੇਗਾ, ਪਾਣੀ ਨਹੀਂ ਟਿਕੇਗਾ। ਸੱਚੇ ਪਾਤਸ਼ਾਹ ਦੱਸੋ ਫਿਰ। ਵੇਖੋ, ਇਹ ਜਿਹੜਾ ਸੰਤੋਖ ਵਰਗਾ ਗੁਣ ਹੈ, ਇਹ ਵੀ ਸੱਚੇ ਪਾਤਸ਼ਾਹ ਨੇ ਅੰਦਰ ਸਾਡੇ ਧਾਰਨ ਕਰਨਾ ਹੈ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਤੇ ਸੱਚੇ ਪਾਤਸ਼ਾਹ ਨੇ ਫਿਰ ਜੁਗਤੀ ਦੱਸੀ ਕਿ ਜਿਹੜੀ ਸੰਤੋਖਸਰ ਸਾਹਿਬ ਸਰੋਵਰ ਹੈ ਨਾ, ਤੇ ਜਿਸ ਨੂੰ ਸੱਚੇ ਪਾਤਸ਼ਾਹ ਨੇ ਵਰ ਦਿੱਤਾ ਸੀ ਕਿ ਜਿਹੜਾ ਸੰਤੋਖ ਸਰ ਦੇ ਵਿੱਚ ਇਸ਼ਨਾਨ ਕਰ ਲਵੇਗਾ, ਉਸ ਦੀ ਜ਼ਿੰਦਗੀ ਦੇ ਵਿੱਚ ਸੰਤੋਖ ਵਾਲਾ ਗੁਣ ਪੈਦਾ ਹੋ ਜਾਏਗਾ। ਤੇ ਕਹਿੰਦੇ ਨੇ ਜਿਹੜਾ ਸੰਤੋਖਸਰ ਸਾਹਿਬ ਦੀ ਜਦੋਂ ਆਪਾਂ ਖੁਦਾਈ ਕੀਤੀ ਸੀ, ਉਸ ਦੀ ਮਿੱਟੀ ਬਾਹਰ ਰੱਖੀ ਹੈ ਨਾ, ਕਿਨਾਰਿਆਂ ਤੇ ਜਿਹੜੀ ਮਿੱਟੀ ਪਈ ਹੈ, ਉਹ ਮਿੱਟੀ ਨੂੰ ਚੁੱਕ ਕੇ ਲਿਆਓ।
ਤੇ ਉਹ ਸੰਤੋਖਸਰ ਸਾਹਿਬ ਦੀ ਸਰੋਵਰ ਦੀ ਮਿੱਟੀ ਨੂੰ ਚੁੱਕ ਕੇ ਇਹ ਸਰੋਵਰ ਦੇ ਤਲ ਦੇ ਉੱਤੇ ਸਾਰੀ ਮਿੱਟੀ ਵਿਛਾ ਦਿਓ, ਥੱਲੇ ਵਸਾ ਦਿਓ, ਤੇ ਇਸ ਸਰੋਵਰ ਨੂੰ ਵੀ ਸੰਤੋਖ ਆ ਜਾਏਗਾ, ਭਾਵ ਕਿ ਇਹ ਸਰੋਵਰ ਰੱਜ ਜਾਏਗਾ, ਇਸ ਨੂੰ ਫਿਰ ਪਾਣੀ ਦੀ ਭੁੱਖ ਨਹੀਂ ਰਹੇਗੀ ਤੇ ਫਿਰ ਇਸ ਦੇ ਵਿੱਚ ਪਾਣੀ ਟਿਕਿਆ ਰਹੇਗਾ। ਇਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਅੰਮ੍ਰਿਤਸਰ ਸਾਹਿਬ ਸਰੋਵਰ ਨੂੰ ਵੀ ਸੰਤੋਖ ਦਾ ਗੁਣ ਬਖਸ਼ਿਆ। ਤੇ ਭਾਗਾਂ ਵਾਲਿਓ, ਉਸ ਦੇ ਥੱਲੇ ਤਲ ਦੇ ਉੱਤੇ ਮਿੱਟੀ ਲਿਆ ਕੇ ਵਿਛਾਈ ਗਈ। ਸੰਤੋਖਸਰ ਸਾਹਿਬ ਦੇ ਸਰੋਵਰ ਦੀ ਜੋ ਮਿੱਟੀ ਸੀ ਲਿਆ ਕੇ ਵਿਛਾਈ ਗਈ। ਤੇ ਭਾਗਾਂ ਵਾਲਿਓ, ਜਦੋਂ ਫਿਰ ਸਰੋਵਰ ਦੇ ਵਿੱਚ ਪਾਣੀ ਭਰਿਆ ਤਾਂ ਉਸ ਨੇ ਪਾਣੀ ਨੂੰ ਪੀਤਾ ਨਹੀਂ, ਸਗੋਂ ਉਸ ਨੂੰ ਪਾਣੀ ਤੋਂ ਸੰਤੋਖ ਆ ਗਿਆ, ਰੱਜ ਗਿਆ। ਇਸੇ ਤਰ੍ਹਾਂ ਜਦੋਂ ਸੱਚੇ ਪਾਤਸ਼ਾਹ ਇਸ ਜੀਵ ਦੇ ਅੰਦਰ, ਇਸ ਬੰਦੇ ਦੇ ਅੰਦਰ ਸੰਤੋਖ ਦਾ ਗੁਣ ਭਰ ਦਿੰਦੇ ਨੇ, ਇਹ ਜੀਵ ਵੀ ਫਿਰ ਮਾਇਆ ਦੇ ਵੱਲੋਂ ਰੱਜ ਜਾਂਦਾ ਹੈ, ਇਸ ਨੂੰ ਵੀ ਰੱਜ ਹੋ ਜਾਂਦਾ ਹੈ, ਇਸ ਨੂੰ ਕਿਸੇ ਚੀਜ਼ ਦੀ ਵੀ ਭੁੱਖ ਨਹੀਂ ਰਹਿੰਦੀ, ਇਹ ਸਦਾ ਸਦਾ ਦੇ ਲਈ ਰੱਜ ਜਾਂਦਾ ਹੈ। ਪਰ ਇਹ ਜਿਹੜਾ ਸੰਤੋਖ ਦਾ ਗੁਣ ਹੈ, ਜੋ ਸੱਚੇ ਪਾਤਸ਼ਾਹ ਸਾਨੂੰ ਸਮਝਾਣਾ ਕਰਦੇ ਨੇ, ਕਰ ਮਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM, ਨਿਰਮਲ ਜਲ ਨਾਏ, ਜਾ ਪ੍ਰਭ ਪਾਏ, ਪੰਚ ਮਿਲੇ ਵਿਚਾਰੇ। ਜਦੋਂ ਗੁਰੂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਾਂਗੇ, ਸਤ ਸੰਤੋਖ ਤਾਂ ਇੱਕ ਗੁਣ ਹੈ ਨਾ, ਪਰ ਇਹੋ ਜਿਹੇ ਪੰਜ ਗੁਣ ਪੁਰਖਾ ਤੇਰੇ ਅੰਦਰ ਪੈਦਾ ਹੋ ਜਾਣਗੇ। ਪੰਜ ਗੁਣ, ਸਤ, ਸੰਤੋਖ, ਧੀਰਜ, ਦਇਆ, ਧਰਮ, ਇਹ ਸਾਰੇ ਗੁਣ ਤੇਰੇ ਅੰਦਰ ਪੈਦਾ ਹੋ ਜਾਣਗੇ। ਪੰਚ ਮਿਲੇ ਵਿਚਾਰੇ। ਤੇ ਅੱਗੇ ਕਹਿੰਦੇ ਨੇ, ਕਾਮ ਕ੍ਰੋਧ ਕਪਟ ਵਿਖਿਆ ਤਜ, ਸਚ ਨਾਮ ਉਰ ਧਾਰੇ। ਕਹਿੰਦੇ ਤੇਰੇ ਅੰਦਰੋਂ ਕਾਮ, ਕ੍ਰੋਧ, ਕਪਟ, ਜ਼ਹਿਰੀਲੀ ਜ਼ਹਿਰ, ਭਾਵ ਕਿ ਮਾਇਆ, ਵਿਖਿਆ ਤਜ, ਕਹਿੰਦੇ ਨੇ ਇਹ ਤੇਰੇ ਅੰਦਰੋਂ ਸਾਰੇ ਦੇ ਸਾਰੇ ਖਤਮ ਹੋ ਜਾਣਗੇ, ਅੰਦਰ ਦੇ ਵਿਕਾਰ ਖਤਮ ਹੋ ਜਾਣਗੇ ਤੇ ਪੰਜ ਜਿਹੜੇ ਸ਼ੁਭ ਗੁਣ ਨੇ ਉਹ ਤੇਰੇ ਅੰਦਰ ਪੈਦਾ ਹੋ ਜਾਣਗੇ। ਪੰਚ ਮਿਲੇ ਵਿਚਾਰੇ, ਕਾਮ ਕ੍ਰੋਧ ਕਪਟ ਵਿਖਿਆ ਤਜ, ਸਚ ਨਾਮ ਉਰ ਧਾਰੇ। ਇਹ ਸਾਰੇ ਜ਼ਹਿਰੀਲੇ ਪਦਾਰਥ ਜਿਹੜੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਪਟ, ਈਰਖਾ, ਵੈਰ, ਵਿਰੋਧ, ਦਵੈਸ਼ ਭਾਵਨਾ, ਇਹ ਖਤਮ ਹੋ ਜਾਣਗੇ ਤੇ ਤੇਰੇ ਅੰਦਰ ਉਸ ਅੰਦਰ ਆਤਮੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਟਿਕ ਜਾਏਗਾ। ਸਚ ਨਾਮ ਉਰ ਧਾਰੇ, ਉਰ ਧਾਰੇ। ਕਹਿੰਦੇ ਨੇ, ਹਉਮੈ ਲੋਭ ਲਹਿਰ ਲਭ ਥਾਕੇ, ਪਾਏ ਦੀਨ ਦਿਆਲਾ। ਹਉਮੈ ਲੋਭ ਲਹਿਰ ਲਭ ਥਾਕੇ, ਤੇਰੇ ਅੰਦਰ ਦੀ ਹਉਮੈ ਮੈਂ ਮੇਰੀ ਵੀ ਖਤਮ ਹੋ ਜਾਣੀ ਹੈ, ਲੋਭ ਵੀ ਖਤਮ ਹੋ ਜਾਣਾ, ਲੋਭ ਦੀਆਂ ਲਹਿਰਾਂ ਵੀ ਖਤਮ ਹੋ ਜਾਣੀਆਂ, ਪਾਏ ਦੀਨ ਦਿਆਲਾ, ਜਦੋਂ ਅੰਦਰੋਂ ਤੇਰੇ ਸਭ ਕੁਛ ਹੀ ਖਤਮ ਹੋ ਜਾਣਾ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਣੀ ਹੈ। ਪਾਏ ਦੀਨ ਦਿਆਲਾ, ਗੁਰ ਸਮਾਨ ਤੀਰਥ ਨਹੀਂ ਕੋਈ ਸਾਚੇ ਗੁਰ ਗੋਪਾਲਾ। ਗੁਰੂ ਦੇ ਸਮਾਨ ਕੋਈ ਤੀਰਥ ਨਹੀਂ ਹੈ। ਸਭ ਤੋਂ ਵੱਡਾ ਤੀਰਥ ਹੈ ਗੁਰੂ। ਗੁਰੂ ਨੇ ਹੀ ਸਾਡੇ ਅੰਦਰ ਆਤਮੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਟਿਕਾਉਣਾ ਹੈ। ਗੁਰੂ ਨੇ ਹੀ ਸਾਡੇ ਅੰਦਰੋਂ ਜਿਹੜੀ ਹੈ ਸਾਰੇ ਵਿਸ਼ੇ ਵਿਕਾਰਾਂ ਨੂੰ ਬਾਹਰ ਕੱਢਣਾ ਹੈ। ਗੁਰੂ ਨੇ ਹੀ ਸਤ ਸੰਤੋਖ ਵਰਗੇ ਦੈਵੀ ਗੁਣ ਸਾਡੇ ਅੰਦਰ ਪ੍ਰਵੇਸ਼ ਕਰਨੇ। ਇਸ ਕਰਕੇ ਭਗਵਾਨ ਵਾਲਿਓ, ਗੁਰੂ ਹੀ ਸਭ ਤੋਂ ਵੱਡਾ।